ਲੱਗੇ, ਜਦ ਤੱਕ ਦੁਨੀਆ ਰਹੇਗੀ ਤਦ ਤੱਕ ਇਹ ਨਗਰ ਸ੍ਰੀ ਹਰਗੋਬਿੰਦਪੁਰ ਰਹੇਗਾ। ਦੁਨੀਆ ਦਾ ਤਖਤਾ ਪਲਟ ਸਕਦਾ ਹੈ, ਪਰ ਇਹ ਨਗਰ ਜਿਉਂ ਦਾ ਤਿਉਂ ਵਸਿਆ ਰਹੇ। ਇਹ ਬਾਬਾ ਬੁੱਢਾ ਸਾਹਿਬ ਜੀ ਨੇ ਉੱਥੇ ਬਖਸ਼ਿਸ਼ ਕੀਤੀ ਹੈ। ਯਾਦ ਰੱਖੋ, ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਦੇ ਸਰੋਵਰ ਦਾ ਟੱਪ, ਸ੍ਰੀ ਤਰਨਤਾਰਨ ਸਾਹਿਬ ਦੇ ਸਰੋਵਰ ਦਾ ਟੱਪ, ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਬੌਲੀ ਦਾ ਟੱਪ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਲਾਇਆ। ਉਹ ਸ੍ਰੀ ਹਰਗੋਬਿੰਦਪੁਰ ਨਗਰ ਦਾ ਟੱਪ ਬੇਸ਼ੱਕ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉਹਦੀ ਪ੍ਰਾਰੰਭਤਾ ਕਰਕੇ ਗਏ ਸਨ, ਪਰ ਉਹਦੀ ਜਿਹੜੀ ਦੁਬਾਰਾ ਤੋਂ ਕਾਰਗੁਜ਼ਾਰੀ ਹੈ, ਕਾਰ ਸੇਵਾ ਹੈ, ਉਹ ਬਾਬਾ ਬੁੱਢਾ ਸਾਹਿਬ ਜੀ ਦੇ ਕਰ ਕਮਲਾਂ ਦੇ ਨਾਲ ਹੋਏ ਔਰ ਉਹਨਾਂ ਨੇ ਵਰ ਬਖਸ਼ਿਸ਼ ਕੀਤੇ। ਕੁਝ ਸਮਾਂ ਉਸ ਧਰਤੀ ਤੇ ਲੰਘਿਆ ਤੇ ਬਾਬਾ ਬੁੱਢਾ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੇ, ਯਾਦ ਰੱਖੋ, ਇੱਕ ਪਾਸੇ ਸਿੱਖ ਹੈ ਤੇ ਇੱਕ ਪਾਸੇ ਗੁਰੂ। ਇਹ ਹੈ ਪਿਆਰ ਮੁਹੱਬਤ ਗੁਰੂ ਤੇ ਸਿੱਖ ਦੀ। ਇਹ ਮਨ ਦੇ ਵਿੱਚ ਹੰਕਾਰ ਨਹੀਂ ਕਿ ਉਹਨਾਂ ਦਾ ਜਨਮ ਸਾਡੇ ਅਰਦਾਸੇ ਦੇ ਨਾਲ ਹੋਇਆ, ਇਹ ਮਨ ਵਿੱਚ ਹੰਕਾਰ ਨਹੀਂ, ਕੇਵਲ ਤੇ ਕੇਵਲ ਉਹ ਹੀ ਦਿਖਦਾ ਕਿ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਹੈ, ਜਿੰਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾਇਆ। ਮੁਹੱਬਤ ਆ ਗਈ, ਪਿਆਰ ਆ ਗਿਆ। ਕਹਿੰਦਾ, ਦਾਤਾ ਤੁਸੀਂ ਜਾਣਦੇ ਹੋ ਮੈਨੂੰ ਉਹ ਪ੍ਰਤੀਤ ਹੋ ਰਿਹਾ, ਹੁਣ ਸਵਾਸ ਜਿਹੜੇ ਉਹ ਪੂੰਜੀ ਦੇ ਅੰਦਰੋਂ ਚੰਦ ਬਚਦੇ ਨੇ, ਪਰ ਮੇਰੇ ਅੰਦਰ ਦੀ ਚਾਹਨਾ ਹੈ ਕਿ ਮੈਂ ਰਵਿਦਾਸ ਦੀ ਧਰਤ ਤੇ ਜਾ ਕੇ ਜਿਹੜੇ ਮੇਰੇ ਆਖਰੀ ਸਵਾਸ ਨੇ ਉਹ ਉੱਥੇ ਪੂਰੇ ਕਰਾਂ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਦਾਤਿਆ ਜੇ ਆਪ ਜੀ ਦੀ ਆਗਿਆ ਹੋਵੇ, ਜਿਹਨੂੰ ਅਸੀਂ ਅੱਜ ਕਹਿੰਦੇ ਹਾਂ ਖੁਸ਼ੇ ਲੈਣੇ, ਛੁੱਟੀ ਲੈਣੀ, ਆਗਿਆ ਲੈਣੀ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਦਾਤਾ ਜੀ ਜੇ ਆਪ ਜੀ ਦਾ ਹੁਕਮ ਹੋਵੇ ਤੇ ਆਪ ਜੀ ਦੀ ਆਗਿਆ ਹੋਵੇ ਤੇ ਅਸੀਂ ਰਵਿਦਾਸ ਦੀ ਧਰਤ ਨੂੰ ਜਾ ਸਕਦੇ ਹਾਂ। ਆਓ ਜਰਾ ਪਿਆਰ ਨਾਲ ਤੱਕੀਏ, ਇੱਕ ਪਾਸੇ ਸਿੱਖ ਹੈ, ਦੂਸਰੇ ਪਾਸੇ ਗੁਰੂ ਹੈ। ਗੁਰੂ ਬੇਸ਼ੱਕ ਕਦੇ ਉਮਰ ਦੇ ਵਿੱਚ ਛੋਟਾ ਹੈ, ਪਰ ਉਹ ਗੁਰੂ ਜਿਹੜੀ ਗੱਦੀ ਹੈ ਉਹ ਬਹੁਤ ਵੱਡੀ ਹੈ। ਗੱਦੀ ਨੂੰ ਨਮਸਕਾਰ ਕਰਦੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਬਾਬਾ ਬੁੱਢਾ ਸਾਹਿਬ ਜੀ ਪਾ ਕੇ ਗਲ ਵਿੱਚ ਪੱਲਾ ਰਵਿਦਾਸ ਦੀ ਧਰਤ ਨੂੰ ਸ੍ਰੀ ਹਰਗੋਬਿੰਦਪੁਰ ਤੋਂ ਜਾਣ ਦੀ ਆਗਿਆ ਆਇਓ।
ਬਾਬਾ ਬੁੱਢਾ ਸਾਹਿਬ ਨੇ ਸਾਹਿਬ ਨੇ ਇਹੋ ਅਰਜ਼ ਗੁਜ਼ਾਰੀ। ਬਾਬਾ ਬੁੱਢਾ ਸਾਹਿਬ ਨੇ ਇਹੋ ਅਰਜ਼ ਗੁਜ਼ਾਰੀ।
ਉਮਰ ਬੀਤ ਗਈ ਦਾਸ ਦੀ, ਦਾਸ ਦੀ ਸੇਵਾ ਵਿੱਚ ਸਾਰੀ।
ਉਮਰ ਬੀਤ ਗਈ
ਦਾਸ ਦੀ ਸੇਵਾ ਵਿੱਚ ਸਾਰੀ।
ਓ ਬਾਬਾ ਬੁੱਢਾ ਸਾਹਿਬ ਨੇ ਸਾਹਿਬ ਨੇ ਇਹੋ ਅਰਜ਼ ਗੁਜ਼ਾਰੀ। ਓ ਬਾਬਾ ਬੁੱਢਾ ਸਾਹਿਬ ਨੇ ਇਹੋ ਅਰਜ਼ ਗੁਜ਼ਾਰੀ।
ਓ ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ। ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ।
ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ।
ਓ ਦੇਹੀ ਉੱਠਣ ਬਹਿਣ ਤੋਂ ਬਹਿਣ ਤੋਂ ਹੋ ਗਈ ਨਕਾਰੀ, ਦੇਹੀ ਉੱਠਣ ਬਹਿਣ ਤੋਂ ਹੋ ਗਈ ਨਕਾਰੀ।
ਓ ਮਾਫ ਕਰ ਦਿਓ ਪਾਤਸ਼ਾਹ ਸ਼ਹਿਨਸ਼ਾਹ, ਭੁੱਲ ਚੁੱਕ ਹਮਾਰੀ। ਮਾਫ ਕਰ ਦਿਓ ਦਾਤਿਆ, ਭੁੱਲ ਚੁੱਕ ਹਮਾਰੀ।
ਓ ਦੇ ਦਿਓ ਹੁਕਮ ਹਜ਼ੂਰ ਦੀ ਕਰ ਲਵਾਂ ਤਿਆਰੀ, ਓ ਦੇ ਦਿਓ ਹੁਕਮ ਹਜ਼ੂਰ ਦੀ ਕਰ ਲਵਾਂ ਤਿਆਰੀ, ਦੇ ਦਿਓ ਹੁਕਮ ਹਜ਼ੂਰ ਦੀ ਕਰ ਲਵਾਂ ਤਿਆਰੀ।
ਮੈਂ ਜਾਣਾ ਏ ਰਮਦਾਸ ਨੂੰ, ਮੇਰੇ ਦਾਤਿਆ, ਮੈਂ ਜਾਣਾ ਏ ਰਮਦਾਸ ਨੂੰ। ਹਾਂ, ਜਾਣਾ ਹੈ ਰਮਦਾਸ ਨੂੰ ਏ ਦਿਲ ਵਿੱਚ ਧਾਰੀ, ਜਾਣਾ ਹੈ ਰਮਦਾਸ ਨੂੰ ਏ ਦਿਲ ਵਿੱਚ ਧਾਰੀ।
ਓ ਦੇਣੇ ਦਰਸ਼ਨ ਦਾਸ ਨੂੰ, ਹਾਂ ਓ ਦੇਣੇ ਦਰਸ਼ਨ ਦਾਸ ਨੂੰ ਆ ਕਰ ਦੀਵਾਲੀ, ਦੇਣੇ ਦਰਸ਼ਨ ਦਾਸ ਨੂੰ ਆ ਕਰ ਦੀਵਾਰੀ।
ਤੁਸੀਂ ਆ ਕੇ ਲੈਂਦੇ ਰਿਓ ਜੇ, ਆ ਕੇ ਲੈਂਦੇ ਰਿਓ ਜੇ ਸੁੱਖ ਖਬਰ ਹਮਾਰੀ, ਆ ਕੇ ਲੈਂਦੇ ਰਿਓ ਜੇ ਸੁੱਖ ਖਬਰ ਹਮਾਰੀ।
ਓ ਸੇਵਾ ਲਖ ਲਾ ਦਿਓ, ਲਾ ਦਿਓ, ਲਾ।